ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news। ਗੱਲ ਕਰਾਂਗੇ ਅੱਜ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਸਾਬਕਾ ਵਿਧਾਇਕ ਜਗਤਾਰ ਸਿੰਘ ਰਾਜਲਾ ਵੱਲੋਂ ਜਿਹੜਾ ਹੈ ਸਮਾਣਾ ਦੇ ਹਸਪੀਟਲ ਦੇ ਉੱਤੇ ਜਿਹੜੀ ਹੈ ਕਾਫੀ ਚਰਚਾ ਕੀਤੀ ਗਈ। ਉਹਨਾਂ ਦਾ ਕਹਿਣਾ ਸੀ ਕਿ ਇਹ ਹਸਪੀਟਲ ਜਿਹੜਾ ਹੁਣ ਰੈਫਰ ਹਸਪੀਟਲ ਦੇ ਨਾਮ ਨਾਲ ਜਾਣਿਆ ਜਾ ਰਿਹਾ ਹੈ, ਕਿਉਂਕਿ ਇਸ ਹਸਪੀਟਲ ਦੇ ਵਿੱਚ ਨਾ ਤਾਂ ਡਾਕਟਰ ਨੇ ਹੀ। 100 ਬੈੱਡਾਂ ਦਾ ਜਿਹੜਾ ਇਹ ਹਸਪੀਟਲ ਹੈ, ਇਹਨੂੰ ਜਿਹੜਾ ਸੈਸ਼ਨ ਦੇ ਵਿੱਚ ਗੱਲ ਚੱਕੀ ਜਾਵੇ ਕਿ ਇਸ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਮੁਹੱਈਆ ਕਰਾਈਆਂ ਜਾਣ। ਡਾਕਟਰ ਜਦੋਂ ਇਸ ਪਰਚੀ ਦੇ ਉੱਪਰ ਦਵਾਈ ਲਿਖਦਾ ਤਾਂ ਇੱਕ ਦਵਾਈ ਜਿਹੜੀ ਹੈ ਅੰਦਰੋਂ ਮਿਲਦੀ ਹੈ ਤਾਂ ਚਾਰ ਦਵਾਈਆਂ ਜਿਹੜੀਆਂ ਨੇ ਬਾਹਰੋਂ ਮਿਲਦੀਆਂ ਨੇ, ਜਿਸ ਨੂੰ ਲੈ ਕੇ ਸਮਾਣਾ ਦਾ ਸਿਵਲ ਹਸਪੀਟਲ ਕਾਫੀ ਚਰਚਾ ਦੇ ਵਿੱਚ ਗਿਣਿਆ ਜਾਂਦਾ ਹੈ। ਤੇ ਅੱਜ ਜਦੋਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਦੋਂ ਹਸਪੀਟਲ ਦੇ ਵਿੱਚ ਕੋਈ ਮਰੀਜ਼ ਪਹੁੰਚਦਾ ਹੈ ਤਾਂ ਨਾਲ ਦੀ ਨਾਲ ਉਸ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news।
Test ਹੈ ਕਿ ਸਮਾਣਾ ਵਿੱਚ ਤੁਹਾਨੂੰ ਸਾਰਿਆਂ ਲੋਕਾਂ ਨੂੰ ਪਤਾ ਹੈ ਕਿ ਇੰਨਾ ਹਸਪਤਾਲ ਦੇ ਵਿੱਚ ਬੁਰਾ ਹਾਲ ਹੈ ਕਿ ਇੱਥੋਂ ਮਰੀਜ਼ ਰੈਫਰ ਹੋ ਜਾਂਦੇ ਹਨ। ਜਦੋਂ ਮੈਂ 1997 ਚ ਐਮਐਲਏ ਬਣਿਆ ਸੀ ਤੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਜੀ ਦੀ ਅਗਵਾਈ ਹੇਠ ਇਹ ਹਸਪਤਾਲ ਅਸੀਂ 100 ਬਿਸਤਰਿਆਂ ਦਾ ਬਣਵਾਇਆ ਸੀ ਤੇ ਇਸ ਸੋਚ ਨਾਲ ਬਣਾਇਆ ਸੀ ਵੀ ਇੱਥੋਂ ਹਸਪਤਾਲ ਦੇ ਵਿੱਚੋਂ ਜੇ ਕੋਈ ਮਰੀਜ਼ ਰੈਫਰ ਹੁੰਦਾ ਹੈ ਤਾਂ ਉਹ ਪੀਜੀਆਈ ਜਾਵੇ, ਪਟਿਆਲੇ ਨਾ ਜਾਵੇ, ਇੰਨੀ ਇੱਥੇ ਸਹੂਲਤ ਚਾਹੀਦੀ ਹੈ। ਇੱਥੇ ਉਦੋਂ 5 ਕਰੋੜ 29 ਲੱਖ ਰੁਪਏ ਦੀ ਲਾਗਤ ਨਾਲ ਇਹ ਬਿਲਡਿੰਗ ਬਣੀ 100 ਬਿਸਤਰਿਆਂ ਦੀ। ਤੇ ਇਹਦੇ ਵਿੱਚ ਉਸ ਟਾਈਮ ਸੀਟੀ ਸਕੈਨ, ਅਲਟਰਾਸਾਊਂਡ, ਸਾਰੀਆਂ ਮਸ਼ੀਨਾਂ 100 ਬਿਸਤਰਿਆਂ ਨੂੰ ਜੋ ਚਾਹੀਦੀਆਂ ਨੇ, ਉਹ ਸਾਰੀਆਂ ਅਸੀਂ ਇੱਥੇ ਲਿਆਂਦੀਆਂ ਸਨ। ਪਰ ਇਹ ਰਾਜਨੀਤਿਕ ਕਾਰਨਾਂ ਕਰਕੇ ਇੱਥੇ ਉਦੋਂ ਬਾਦਲ ਦੀ ਸਰਕਾਰ ਸੀ, ਅਸੀਂ ਟੌਹੜਾ ਸਾਹਿਬ ਦੇ ਨਾਲ ਸੀ, ਤੇ ਉਦੋਂ ਸਰਕਾਰੀ ਜਿਹੜੇ ਬਾਦਲ ਦੇ ਚੇਲੇ ਸਨ, ਉਹ ਇੱਥੋਂ ਮਸ਼ੀਨਾਂ ਨੂੰ ਚੁਕਵਾ ਕੇ ਲੈ ਗਏ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਵੀ ਰਹਿ ਗਈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਫਿਰ। ਤੇ ਇਹਦੇ ਤਿੰਨ ਮੰਤਰੀ ਜਿਹੜੇ ਨੇ ਇਹ ਸਮਾਣੇ ਤੋਂ, ਬ੍ਰਹਮ ਮਹਿੰਦਰਾ ਜੀ ਮੰਤਰੀ ਪਹਿਲਾਂ ਬਣ ਕੇ ਗਏ, ਸਰਜੀਤ ਸਿੰਘ ਰੱਖੜਾ ਮੰਤਰੀ ਬਣ ਕੇ ਗਏ ਅਤੇ ਹੁਣ ਜੇ ਮੌਜੂਦਾ ਐਮਐਲਏ ਹੈ ਆਪਣਾ ਜੌੜਾ ਮਾਜਰਾ ਸਾਹਿਬ, ਇਹ ਵੀ ਸਿਹਤ ਮੰਤਰੀ ਬਣ ਕੇ, ਹੁਣ ਤਾਂ ਫਾਰਗ ਹੋ ਗਿਆ ਮੰਤਰੀ ਤੋਂ, ਇਹ ਵੀ ਸਿਹਤ ਮੰਤਰੀ ਰਿਹਾ ਹੈ। ਤੇ ਇੱਥੋਂ ਜੋ ਲੋਕਾਂ ਨੂੰ ਇੰਨੀ ਪ੍ਰੋਬਲਮ ਆਉਂਦੀ ਹੈ ਤੇ ਇਸ ਹਸਪਤਾਲ ਦੇ ਵਿੱਚ ਨਾ ਕੋਈ ਡਾਕਟਰ, ਜਿੰਨੇ 100 ਬਿਸਤਰਿਆਂ ਦੇ ਡਾਕਟਰ ਚਾਹੀਦੇ ਨੇ, ਡਾਕਟਰਾਂ ਦੀ ਬਹੁਤ ਘਾਟ ਹੈ। ਇੱਥੇ ਟਾਂਕੇ ਲਾਉਣ ਵਾਲਾ, ਜੇ ਕੋਈ ਐਮਰਜੈਂਸੀ ਐਕਸੀਡੈਂਟ ਹੋ ਜਾਏ, ਟਾਂਕੇ ਲਾਉਣ ਵਾਲਾ ਡਾਕਟਰ ਨਹੀਂ ਹੈਗਾ ਇੱਥੇ। ਆ ਫੋਰਥ ਕਲਾਸ ਵਾਲੇ ਵਿਚਾਰੇ ਟਾਂਕੇ ਲਾਉਂਦੇ ਨੇ ਇੱਥੇ, ਫੋਰਥ ਕਲਾਸ ਵਾਲੇ ਪੱਟੀਆਂ ਕਰਦੇ ਨੇ। ਐਮਰਜੈਂਸੀ ਦੇ ਵਿੱਚ ਜਿਹੜੇ ਸਹੂਲਤ ਹੁੰਦੀ ਹੈ, ਉਹ ਵੀ ਇਸ ਹਸਪਤਾਲ ਦੇ ਵਿੱਚ ਨਹੀਂ।
ਔਰਤਾਂ ਕੇ ਡਾਕਟਰ ਵੀ ਨਹੀਂ ਹੈ ਡਾਕਟਰ।
ਮੈਂ ਉਹ ਤੁਹਾਨੂੰ ਸਾਰਾ ਵਿਸਤਾਰ ਦੇ ਨਾਲ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਹਸਪਤਾਲ ਹੈ, ਇਹ 100 ਬਿਸਤਰਿਆਂ ਦੀਆਂ ਜੋ ਸਹੂਲਤਾਂ, ਉਹਦੇ ਵਿੱਚ ਤਾਂ ਬਹੁਤ ਸਾਰੀਆਂ ਹੋਰ ਚਾਹੀਦੀਆਂ ਨੇ, ਪਰ ਜਿੰਨਾ ਕੋਈ ਸੈਂਕਸ਼ਨ ਹੈ, ਇਹਦੇ ਵਿੱਚ ਜਿੰਨੀਆਂ ਪੋਸਟਾਂ ਘੱਟ ਨੇ ਵੇਖੋ, ਇਹਦੇ ਵਿੱਚ ਦਿਲ ਦੇ ਰੋਗਾਂ ਦਾ ਕੋਈ ਡਾਕਟਰ ਨਹੀਂ ਹੈਗਾ, ਚਮੜੀ ਦੇ ਰੋਗਾਂ ਦਾ ਕੋਈ ਡਾਕਟਰ ਨਹੀਂ ਹੈਗਾ, ਦਿਮਾਗ ਦੇ ਰੋਗਾਂ ਦਾ ਕੋਈ ਡਾਕਟਰ ਨਹੀਂ ਹੈ, ਦੰਦਾਂ ਦਾ ਕੋਈ ਡਾਕਟਰ ਨਹੀਂ ਹੈ, ਹੱਡੀਆਂ ਦਾ ਕੋਈ ਡਾਕਟਰ ਨਹੀਂ ਹੈ। ਇਸਤਰੀਆਂ ਦੇ ਜੋ ਇਹ ਸੈਂਕਸ਼ਨ ਹੈ ਹੁਣ ਐਟ ਏ ਟਾਈਮ, ਇਹਦੇ ਵਿੱਚ ਦੋ ਲੇਡੀ ਡਾਕਟਰ ਚਾਹੀਦੀਆਂ ਇਸਤਰੀਆਂ ਦੇ ਰੋਗਾਂ ਵਾਸਤੇ। ਸਿਰਫ ਇੱਕ ਹੈ, ਉਹ ਵੀ ਆਰਜੀ ਤੌਰ ਤੇ ਟੈਂਪਰੇਰੀ ਲਾਈ ਹੋਈ ਡਿਊਟੀ, ਉਹ ਵੀ ਨਹੀਂ ਹੈ। ਐਕਸਰੇ ਵਾਲਾ ਕੋਈ ਡਾਕਟਰ ਨਹੀਂ ਇੱਥੇ। ਐਕਸਰੇ ਇੱਥੇ ਅਸੀਂ ਸੀਟੀ ਸਕੈਨ ਮਸ਼ੀਨ ਵੀ ਲਿਆਂਦੀ ਸੀ, ਉਹ ਵੀ ਚੱਕ ਕੇ ਲੈ ਗਏ। ਇਹਦੇ ਵਿੱਚੋਂ ਜਿਹੜੇ ਰੇਡੀਓਗ੍ਰਾਫਰ ਨੇ, ਚਾਰ ਚੋਂ ਦੋ ਖਾਲੀ ਪਈਆਂ ਨੇ, ਠੀਕ ਹੈ। ਇਹਦੇ ਵਿੱਚ ਸੀਟੀ ਸਕੈਨ ਦੀ ਮਸ਼ੀਨ ਨਹੀਂ ਹੈ, ਨਾ ਉਹਦਾ ਕੋਈ ਡਾਕਟਰ ਹੈ। ਤੇ ਜਿਹੜੇ ਬਲੱਡ ਬੈਂਕ ਹੈ ਜਿਹੜਾ ਆਰਜੀ ਤੌਰ ਤੇ ਛੋਟਾ ਜਿਹਾ ਬਣਾਇਆ ਹੋਇਆ ਹੈ, ਪਰ ਉਹ ਵੀ ਅਸੀਂ ਉਦੋਂ ਧਰਨਾ ਮਾਰਿਆ ਸੀ ਤੇ ਤਾਂ ਮਾੜਾ ਜਿਹਾ ਆ ਗਿਆ ਸੀ। ਜਿਹੜੇ ਬਲੱਡ ਬੈਂਕ ਜਿਹੜਾ ਇੱਥੇ ਪੂਰਾ ਚਾਹੀਦਾ 100 ਬਿਸਤਰੇ ਦੇ ਹਸਪਤਾਲ ਦੇ ਵਿੱਚ, ਕਿਉਂਕਿ ਲੋਕਾਂ ਜਦੋਂ ਐਮਰਜੈਂਸੀ ਕੋਈ ਐਕਸੀਡੈਂਟ ਹੁੰਦਾ ਹੈ ਤਾਂ ਉਹਦੇ ਵਿੱਚ ਖੂਨ ਦੀ ਜ਼ਰੂਰਤ ਪੈਂਦੀ ਹੈ। ਹੋਰ ਵੀ ਜਦੋਂ ਡਾਇਲਸਿਸ ਵਗੈਰਾ ਹੁੰਦਾ, ਉਦੋਂ ਖੂਨ ਦੀ ਜ਼ਰੂਰਤ ਪੈਂਦੀ ਹੈ। ਤੇ ਇਹਦੇ ਐਮਰਜੈਂਸੀ ਜਿਹੜੇ ਡਾਕਟਰ ਨੇ, ਜਿਹੜੇ EMO ਪੋਸਟਾਂ ਹੁੰਦੀਆਂ ਨੇ, ਉਹ 8-10 ਚਾਹੀਦੀਆਂ ਨੇ, ਉਹ ਵੀ ਖਾਲੀ ਪਈਆਂ ਨੇ। ਫਿਰ ਚਾਰ ਪੋਸਟਾਂ ਫਾਰਮੇਸੀ ਦੀਆਂ ਨੇ, ਉਹ ਖਾਲੀ ਪਈਆਂ ਨੇ। ਵੇਖੋ, ਬੇਹੋਸ਼ ਕਰਨ ਵਾਲਾ ਡਾਕਟਰ ਨਹੀਂ ਹੈ। ਜੇ ਕੋਈ ਆਪਰੇਸ਼ਨ ਕਰਨਾ ਹੈ ਤਾਂ ਉਹ ਬੇਹੋਸ਼ੀ ਵਾਸਤੇ ਟੀਕਾ ਲਾਉਂਦੇ ਨੇ, ਉਹ ਡਾਕਟਰ ਨਹੀਂ ਹੈ। ਫਿਰ ਇੱਥੇ ਨਰਸਾਂ ਨੇ, ਦੋ ਟਾਈਪ ਦੀਆਂ ਨਰਸਾਂ ਹੁੰਦੀਆਂ ਨੇ, ਇੱਕ NHM ਹੁੰਦੀਆਂ ਨੇ, ਉਹ 10 ਪੋਸਟਾਂ ਵਿੱਚੋਂ ਸਿਰਫ ਇੱਕ ਹੈ, ਨੌ ਖਾਲੀ ਨੇ। ਦੂਜੀਆਂ ਜਿਹੜੀਆਂ ਨਰਸਾਂ ਨੇ, ਉਹਨਾਂ ਵਿੱਚੋਂ 25 ਪੋਸਟਾਂ ਨੇ ਇੱਥੇ ਮੌਜੂਦਾ, ਉਹਦੇ ਵਿੱਚ ਸੱਤ ਨੇ ਸਿਰਫ। ਇਸ ਲਈ ਇੱਥੋਂ ਨਾ ਕੋਈ ਇੱਥੇ ਰਾਤ ਨੂੰ ਡਾਕਟਰ ਰਹਿੰਦਾ ਇੱਥੇ। ਮੈਨੂੰ ਮੈਂ ਉਹੀ ਦੱਸਣ ਲੱਗਾ ਨਾ, ਇਹ ਮੈਨੂੰ ਪਤਾ ਲੱਗਾ ਹੈ ਵੀ ਇੱਥੋਂ ਦੇ SMO ਨੇ ਡਾਕਟਰਾਂ ਨੂੰ ਪੂਰੀ ਖੁੱਲ੍ਹ ਦਿੱਤੀ ਹੋਈ ਹੈ ਵੀ ਲੁੱਟੋ, ਮੰਤਰੀ ਦਾ ਉਤੋਂ ਆਦੇਸ਼ ਹੈ ਵੀ ਲੁੱਟ ਕੇ ਪੈਸੇ ਸਾਨੂੰ ਦਿਓ।
ਨਾ ਕੁਆਟਰ ਤੇ ਕੁਆਟਰ ਨਹੀਂ।
ਤੇ ਇਸ ਲਈ ਇਹ ਇਹਨਾਂ ਨੂੰ ਪੂਰੀ ਲੁੱਟ ਦੀ ਖੁੱਲ੍ਹ ਦਿੱਤੀ ਹੋਈ ਹੈ। ਤੇ ਇਹ ਡਾਕਟਰ ਨੇ ਜਿਹੜੇ ਭੱਤਾ ਲੈਂਦੇ ਨੇ, ਵੇਖੋ, ਭੱਤਾ ਲੈਂਦੇ ਨੇ। ਕੋਈ ਵੀ ਡਾਕਟਰ ਦੱਸੋ ਸਮਾਣੇ ਰਹਿੰਦਾ ਹੈ? ਤੁਸੀਂ ਸਾਰੇ ਸਮਾਣੇ ਦੇ ਲੋਕ ਖੜੇ ਹੋ, ਦੱਸੋ ਕੋਈ ਸਮਾਣੇ ਡਾਕਟਰ ਰਹਿੰਦਾ ਹੈ? ਭੱਤਾ ਜ਼ਰੂਰ ਲੈਂਦੇ ਨੇ। ਤੇ ਇਸ ਵਾਸਤੇ ਡਾਕਟਰਾਂ ਨੂੰ ਇੱਥੇ ਮੌਜੂਦਾ ਐਕਸੀਡੈਂਟ ਹੋ ਜੇ ਜਾਂ ਕੋਈ ਐਮਰਜੈਂਸੀ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਕੋਈ ਇੱਥੇ ਡਾਕਟਰ ਹੀ ਨਹੀਂ ਹੈਗਾ। ਇਸ ਵਾਸਤੇ ਅੱਜ ਇਸ ਵਾਸਤੇ ਅਸੀਂ ਆਏ ਹਾਂ।
ਲੈ ਕੇ ਕਿੱਥੇ ਤੱਕ ਜਾਓਗੇ ਤੁਸੀਂ?
ਇੱਕ ਮਿੰਟ। ਸਾਰੇ ਡਾਕਟਰਾਂ ਨੇ ਫਿਰ ਜਿਹੜੀਆਂ ਦਵਾਈਆਂ ਵੇਖੋ ਮਿਲਦੀਆਂ ਨੇ ਇੱਥੇ, ਪ੍ਰਾਈਵੇਟ ਪਰਚੀ ਇੱਥੋਂ ਦਿੰਦੇ ਨੇ ਤੇ ਸਰਕਾਰੀ ਪਰਚੀ ਤੇ ਦਵਾਈ ਹੋਰ ਲਿਖੀ ਹੁੰਦੀ ਹੈ। ਪ੍ਰਾਈਵੇਟ ਪਰਚੀ ਇੱਕ ਛੋਟੀ ਜਿਹੀ ਦੇ ਦਿੰਦੇ ਨੇ ਵੀ ਲੈ ਕੇ ਜੀ ਬਾਹਰੋਂ ਲੈ ਲਓ। ਇੱਥੇ ਜਿਹੜੀ ਗੌਰਮੈਂਟ ਵੱਲੋਂ ਕੋਈ ਫ੍ਰੀ ਦਵਾਈ ਹੈ, ਪਹਿਲਾਂ ਤਾਂ ਇੱਥੇ ਕੋਈ ਹੈ ਨਹੀਂ, ਦਵਾਈ ਫ੍ਰੀ ਆਉਂਦੀ ਹੀ ਨਹੀਂ। ਪ੍ਰਮਾਤਮਾ ਦੀ ਇੰਨਾ ਇਹ ਸਰਕਾਰ ਤੇ ਕਿਰਪਾ ਹੈ ਵੀ ਇਹ ਨੰਗ ਸਰਕਾਰ ਹੈ, ਭੰਡਾਂ ਦੀ ਸਰਕਾਰ ਬਣ ਗਈ, ਲੋਕਾਂ ਨੂੰ ਮਜ਼ਾਕ ਕਰਦੇ ਨੇ। ਤੇ ਇਹ ਕਹਿੰਦੇ ਹਨ ਵੀ ਅਸੀਂ ਦਿੱਲੀ ਦਾ ਸਿਹਤ ਮਾਡਲ ਦਿਆਂਗੇ। ਆ ਦਿੱਲੀ ਦੇ ਲੋਕਾਂ ਨੇ ਤੋਰ ਦਿੱਤੇ ਨੇ ਨਾ ਘਰਾਂ ਨੂੰ। ਸਿਹਤ ਮਾਡਲ ਅਸੀਂ ਦਿੱਲੀ ਵੇਖ ਕੇ ਆਏ ਹਾਂ, ਉੱਥੇ ਵੀ ਇਹਨਾਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੇ ਬੇੜਾ ਗਰਕ ਕੀਤਾ ਹੋਇਆ ਤੇ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਬੇੜਾ ਗਰਕ ਕਰਤਾ ਵੀ ਨਾ ਕੋਈ ਤੇ ਸਿਹਤ ਸਹੂਲਤ ਹੈ। ਇਹ ਸਰਕਾਰ ਹੀ ਇਸ ਵਾਸਤੇ ਬਣੀ ਸੀ ਵੀ ਅਸੀਂ ਸਿਹਤ ਸਹੂਲਤ ਤੇ ਸਿੱਖਿਆ ਦੀ ਜਿਹੜੀ ਸਹੂਲਤ ਹੈ, ਇਹਦਾ ਜਿਹੜਾ ਮਿਆਰ ਇਹਨੂੰ ਉੱਚਾ ਚੱਕਾਂਗੇ।
ਰਾਜਲਾ ਸਾਹਿਬ, ਇਸ ਅੱਗੇ ਕਿੱਥੇ ਲੈ ਕੇ ਜਾਓਗੇ?
ਆ ਮਿਆਰ ਇੱਥੇ ਇਹ ਜਿਹੜਾ ਅੱਜ ਦਾ ਜਿਹੜਾ ਸੰਕੇਤਕ ਧਰਨਾ ਸੀ ਵੀ ਇਹ ਜਿਹੜਾ 2025-26 ਦਾ ਜਿਹੜਾ ਬਜਟ ਹੈ, ਇਹਦੇ ਵਿੱਚ ਸਾਡੇ ਹਸਪਤਾਲ ਨੂੰ 100 ਬਿਸਤਰਿਆਂ ਦੀਆਂ ਸਹੂਲਤਾਂ ਦਿਓ। ਸਾਡਾ ਇਹੀ ਹੈ। ਅੱਜ ਕੋਈ ਧਰਨਾ ਨਹੀਂ ਹੈ, ਸਿਰਫ ਸੰਕੇਤਕ। ਤੁਹਾਨੂੰ ਇਸ ਵਾਸਤੇ ਮੈਂ ਬੇਨਤੀ ਕਰਨਾ ਵੀ ਇਹ 2025-26 ਦੇ ਵਿੱਚ ਸਾਨੂੰ 100 ਬਿਸਤਰਿਆਂ ਦੀਆਂ ਸਹੂਲਤਾਂ ਦੇਣ ਤੇ ਜੇ ਨਾ ਹੋਇਆ ਤੇ ਅਸੀਂ ਅੱਗੋਂ ਲੋਕਾਂ ਦੀ ਮਦਦ ਨਾਲ, ਸ਼ਹਿਰ ਦੇ ਲੋਕਾਂ ਦਾ, ਕਿਉਂਕਿ ਲੋਕਾਂ ਦਾ ਮਸਲਾ ਮੇਰਾ ਮਸਲਾ ਨਹੀਂ ਹੈ, ਇਹ ਲੋਕਾਂ ਨੂੰ ਨਾਲ ਲੈ ਕੇ ਅਸੀਂ ਇਥੋਂ ਰੈਗੂਲਰ ਧਰਨਾ ਵੀ ਲਾਵਾਂਗੇ ਵੀ ਜੇ ਨਾ ਸਾਨੂੰ ਇਹ ਸਹੂਲਤ ਦਿੱਤੀ, ਅਸੀਂ ਅਸੈਂਬਲੀ ਦੇ ਵਿੱਚ ਵੀ ਧਰਨਾ ਮਾਰਾਂਗੇ ਉੱਥੇ। ਜੇ ਸਾਡਾ ਅਸੀਂ ਐਮਐਲਏ ਬਾਜਵਾ ਸਾਹਿਬ ਨਾਲ ਗੱਲ ਕਰਕੇ, ਰਾਜਾ ਵੜਿੰਗ ਜੀ ਨਾਲ, ਜਾਂ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਜਾਂ ਹੋਰ ਵੀ ਜਿਹੜੇ ਵੀ ਭਾਵੇਂ ਕਾਂਗਰਸ ਪਾਰਟੀ ਦੇ ਨਾ ਵੀ ਹੋਣ, ਜਿਹੜੇ ਲੋਕ ਹਿੱਤਾਂ ਲਈ ਐਮਐਲਏ ਨੇ, ਉਹਨਾਂ ਨਾਲ ਗੱਲ ਕਰਕੇ ਅਸੈਂਬਲੀ 'ਚ ਅਸੀਂ ਆਵਾਜ਼ ਚੁੱਕਾਂਗੇ।